ਸੀ, ਪੇਂਟ ਵਗੈਰਾ ਨਹੀਂ ਸੀ, ਪੇਂਟ ਆਪਾਂ ਕੀਤਾ ਜੀ ਅੱਜ। ਤੇ ਆਹ ਦੇਖੋ ਜੀ, ਆਹ ਪੇਂਟ ਕੀਤਾ ਆਪਾਂ ਇਹਨੂੰ। ਤੇ ਤਕਰੀਬਨ ਆਪਣਾ ਵਿੱਚੋਂ ਰਹਿੰਦਾ ਵੀ ਆ ਕੁਛ, ਜਿੱਦਾਂ ਕੋਈ ਥੋੜ੍ਹਾ ਜਿਵੇਂ ਆਹ ਵਾਲਾ ਕੁਛ ਰਹਿੰਦਾ ਵੀ ਆ। ਤੇ ਆਪਾਂ ਇਹ ਮੇਨ ਮੇਨ ਥੱਲੇ ਹੀ ਮਾਰਿਆ ਪੇਂਟ। ਪੇਂਟ ਦੇਖੋ, ਜੇ ਤੁਹਾਨੂੰ ਕੋਈ ਲੱਗਦਾ ਤਾਂ ਸਾਨੂੰ ਦੱਸੋ ਜ਼ਰੂਰ। ਤੇ ਪੇਂਟ ਐ ਬਿਲਕੁਲ ਵਧੀਆ ਹੋਇਆ, ਓਕੇ। ਤੇ ਤੁਹਾਨੂੰ ਤਾਂ ਪ੍ਰਾਈਮਰ ਵਾਲੀ ਆਪਾਂ ਵੀਡੀਓ ਪਾਈ ਸੀ, ਉਹ ਤੁਹਾਨੂੰ ਚੈੱਕ ਕਰਾਈ ਸੀ, ਤੁਸੀਂ ਸਮਝ ਲਿਆ ਵੀ ਖਰੇ ਪੇਂਟ ਹੀ ਕਰਤਾ ਇਹਨਾਂ ਨੇ। ਆ ਚੈੱਕ ਕਰੋ, ਇਹਦੇ ਨਾਲ ਰੰਗ ਮਿਲਿਆ ਜਾਂ ਨਹੀਂ ਮਿਲਿਆ। ਉਹ ਰੰਗ ਥੋੜ੍ਹਾ ਜਿਹਾ ਫੇਡ ਏ, ਇਹ ਥੋੜ੍ਹਾ ਜਿਹਾ ਕਲੈਰਿਟੀ 'ਚ, ਯਾਨੀ ਕਿ ਫੇਡ ਹੋ ਜਾਏਗਾ ਇਹ ਵੀ, ਆਪਾਂ ਇਹਦੇ ਚਮਕ ਵਗੈਰਾ ਨਹੀਂ ਪਾਈ। ਤੇ ਰੰਗ ਸੇਮ ਟੂ ਸੇਮ ਆਪਾਂ ਮਿਲਾਤਾ, ਕੋਈ ਜ਼ਿਆਦਾ ਫਰਕ ਨਹੀਂ ਪਾਇਆ ਕੀਤਾ ਆਪਾਂ। ਬਸ ਆਹ ਜਿੱਦਾਂ ਕੋਈ ਨਵਾਂ ਜਿਹੜਾ ਤਿਆਰ ਕੀਤਾ, ਉਹੀ ਸੇਮ ਟੂ ਸੇਮ ਰੰਗ ਹੈ, ਕੋਈ ਇਹਦੇ 'ਚ ਉਹ ਗੱਲ ਨਹੀਂ ਹੈਗੀ ਕਿ। ਆਹ ਸਟਿੱਪਣੀ ਕਿੰਨੀ ਚੱਕ ਕੇ ਟੰਗਤੀ ਏ ਓਏ। ਆਹ ਟਾਇਰ ਕਿਹੜਾ ਟੰਗ ਕੇ ਰੱਖਤਾ ਜੀ ਉੱਤੇ? ਇਹ ਕਿਹੜੀ ਮਸ਼ੀਨ ਦਾ ਹੈ? ਹਾਂ ਜੀ।
ਇਹ ਦੂਜੀ ਪਰਲੀ ਮਸ਼ੀਨ ਦਾ ਮੈਨੂੰ ਲੱਗਦਾ।
ਹਾਂ। ਜਿਹੜਾ ਲਾਏ ਤੂੰ ਓਏ, ਝੂਠ ਨਾ ਮਾਰੀਂ।
ਓਹੋ।
ਚੱਲ ਇੱਕ ਇਹਦੇ ਤੇ ਰੱਖ ਲਓ। ਤੇ ਗੋਰਿਆ, ਇੱਧਰ ਹੋ ਮਾੜਾ ਜਿਹਾ। ਤੇਰੇ ਬਾਰੇ ਕਮੈਂਟ ਆਇਆ ਕਿ ਗੋਰਾ ਪੇਂਟਰ ਹੈ, ਵੀ ਆਪਾਂ ਲਾਏ ਪ੍ਰਾਈਮਰ ਦੇ, ਠੀਕ ਹੈ, ਉਹਨਾਂ ਨੇ ਸਮਝ ਲਿਆ ਵੀ ਰੰਗ, ਗਲਤ ਫੀਲਿੰਗ ਲੈ ਗਏ ਬੰਦੇ ਆਪਣੇ ਜਿਨ੍ਹਾਂ ਨੇ ਕਮੈਂਟ ਵਗੈਰਾ ਕੀਤੇ ਆ। ਇੱਧਰ ਹੋ ਮਾੜਾ ਜਿਹਾ। ਵੀ ਤੂੰ ਦੱਸ ਵੀ ਹੁਣ ਰੰਗ, ਉਹਨਾਂ ਨੂੰ ਕਹੋ ਵੀ ਹੁਣ ਦੱਸੋ, ਤੁਸੀਂ ਕਮੈਂਟ 'ਚ ਦੱਸਿਆ ਵੀ ਹੁਣ ਰੰਗ ਮੇਲ ਹੋਇਆ ਜਾਂ ਨਹੀਂ ਹੋਇਆ।
ਉਹ ਤਾਂ ਪ੍ਰਾਈਮਰ ਮਾਰਿਆ ਸੀ ਪਹਿਲਾਂ, ਅੱਗੇ ਤੂੰ ਵੀਡੀਓ ਪਾਤੀ।
ਅੱਛਾ, ਉਹ ਬੰਦੇ ਆਪਣੇ ਉਹ ਜਿਹਨੇ ਕਰਨਾ ਹੈ ਨਾ ਦੂਸਰਾ, ਉਹਨੇ ਆਪਣੇ ਬੰਦੇ ਨੇ ਵੀ ਥੋੜ੍ਹਾ ਜਿਹਾ ਲਿਖ ਦਿੱਤਾ ਵੀ ਵੀ ਕਲਰ ਵਗੈਰਾ ਹੋ ਗਿਆ।
ਕਲਰ ਦਾ ਫੋਨ ਕੀਤਾ ਹੈ। 4600 ਆਪਾਂ ਕੀਤਾ ਕਲਰ ਦਾ।
ਉਹਨੇ ਇਹ ਲਿਖ ਦਿੱਤਾ, ਉਹਨੇ ਇਹ ਤਾਂ ਲਿਖਿਆ ਨਹੀਂ ਵੀ ਪ੍ਰਾਈਮਰ ਮਾਰਾ, ਕੱਲ੍ਹ ਨੂੰ ਕਲਰ ਮਾਰਾਂਗੇ। ਤੇ ਉਹ ਆਪਾਂ ਨੂੰ ਕਮੈਂਟ ਥੋੜ੍ਹਾ ਜਿਹਾ ਦੱਸਣ ਲੱਗ ਵੀ ਤੂੰ ਮਸ਼ੀਨ ਦੀ ਡੰਡ ਲਾਤੀ ਆ, ਉਹ ਕਰਤਾ। ਵੀਰ ਜੀ, ਮਸ਼ੀਨ ਦੀ ਆਪਾਂ ਡੰਡ ਨਹੀਂ ਲਾਈ, ਮਸ਼ੀਨ ਦੇਖੋ ਤੁਹਾਡੇ ਸਾਹਮਣੇ ਹੀ ਆ। ਤੇ ਪੂਰੀ ਕਲੈਰਿਟੀ ਬਣੀ ਹੋਈ ਆ ਮਸ਼ੀਨ ਦਾ, ਯਾਨੀ ਕਿ ਆਪਾਂ ਉੱਪਰ ਰੰਗ ਨਹੀਂ ਮਾਰਿਆ, ਆਹ ਥੱਲੇ ਹੀ ਮਾਰਿਆ, ਜਿਹੜੀ ਚੀਜ਼ ਆਪਣੀ ਥੋੜ੍ਹੀ ਜਿਹੀ ਲੱਗਦੀ ਸੀ। ਤੇ ਬਾਕੀ 4600 ਨੂੰ ਹੀ ਪੇਂਟ ਮਾਰਿਆ, ਤੁਸੀਂ 4600 ਦਾ ਚੈੱਕ ਕਰੋ। ਆਹ ਦੇਖੋ, ਇਹਦੇ ਪੇਂਟ ਵਿੱਚ ਵਿੱਚ ਹੀ ਮਾਰਿਆ ਇਹਦੇ। ਇੱਧਰ ਹੋ ਜਾ ਤੂੰ, ਮਸ਼ੀਨ ਤਾਂ ਨਹੀਂ ਅੱਗੋਂ ਖੜੋ ਗਈ ਹੈ। ਇੱਧਰ ਦੇਖੋ ਵੀ ਆਪਾਂ ਵਿੱਚੋਂ ਵਿੱਚੋਂ ਮਾਰਿਆ ਹੈ ਤੇ ਪੇਂਟ ਦਾ ਕੋਈ ਫਰਕ ਲੱਗਦਾ ਜ਼ਰੂਰ ਦੱਸਿਆ ਜੇ ਸਾਨੂੰ ਵੀ ਇਹਦੇ 'ਚ ਕੋਈ ਪੇਂਟ 'ਚ ਫਾਲਟ ਆ। ਬਾਕੀ ਦੁੱਗਲ ਬਾਈ ਖੜੇ, ਇਹਨਾਂ ਨਾਲ ਗੱਲਬਾਤ ਕਰੋ।
ਨਾ ਚੱਲਦਾ ਲੈ ਭਲਾ।
ਹੈਂ? ਕਿਵੇਂ?
ਨਾ।
ਕੀ ਨਾਂ ਲਵਾਂ? ਇਹ ਆਂਹਦਾ ਮੇਰੇ ਨਾਂ ਦਾ ਕਿਸੇ ਨੂੰ ਪਤਾ ਹੀ ਨਹੀਂਗਾ। ਹੈ। ਤੇ ਸਾਡੇ ਸੀਨੀਅਰ ਨੇ, ਜਿਹੜਾ ਇਹਨਾਂ ਨੇ ਕੰਮ ਕਹਿਣਾ ਉਹੀ ਹੋਏਗਾ, ਨਹੀਂ ਤਾਂ ਨਹੀਂ ਹੋਣਾ। ਇਵੇਂ ਗੱਲ ਹੈ ਨਾ?
ਨਾ, ਮੈਨੂੰ ਹੁਣ ਮੈਂ ਕਰਨਾ ਹੀ ਕੋਈ ਨਾ ਹੀ ਚਲਾ ਬੰਦਾ।
ਕਿਹੜਾ? ਸਿੱਧਾ ਤੂੰ ਆਪ ਦੱਸ, ਨਾਂ ਦੱਸੋ ਕਿ ਨਾਂ ਕੀ ਹੈ ਤੁਹਾਡਾ?
ਨਾਂ ਦੱਸੋ, ਨਾਂ ਤਾਂ ਦੱਸ ਦੇ।
ਮੇਰਾ ਲੱਖੀ।
ਹਾਂ, ਲੱਖੀ ਹੈ ਵੀ, ਇਹ ਲੱਖੀ ਹੈ। ਲੱਖੀ ਕਿ ਲੱਕੀ?
ਹਾਂ, ਇਹੋ ਹੀ।
ਲੱਕੀ? ਅੱਛਾ, ਲੱਕੀ ਵੀ ਕਹਿ ਸਕਦੇ, ਲੱਖੀ ਵੀ ਕਹਿ ਸਕਦੇ ਜੀ। ਤੇ ਇੱਕ ਹੋਰ ਨਾਂ ਉਹ ਵੀ ਕਹਿ ਸਕਦੇ ਜੀ। ਤੇ ਇੱਧਰ ਆ ਤੂੰ, ਉਹ ਗੁੱਲੀਆਂ ਪਾ ਉਹਦੇ ਚ, ਪਲਟੇ ਚ। ਆਈਂ। ਆ ਜਾ, ਆ ਜਾ, ਆ ਪਾ ਚ। ਗੁੱਲੀਆਂ ਕਿੱਥੇ ਗਈਆਂ? ਚੰਗੀ ਤਰ੍ਹਾਂ ਕਰ ਦੋ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਬਸ ਤਿਆਰੀ ਹੈ ਜੀ, ਕੱਲ੍ਹ, ਸ਼ਾਇਦ ਕੱਲ੍ਹ ਜਾਂ ਪਰਸੋਂ ਦੀ ਆਪਣੀ ਫੁੱਲ ਤਿਆਰੀ ਹੈ, ਜਾ ਰਹੇ ਹਾਂ। ਤੇ ਗੋਰੀ ਦਾ ਆਪਣਾ ਪੂਰਾ ਪ੍ਰਬੰਧ ਕਰ ਰਿਹਾ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ। ਤੇ ਤਰਪਾਲਾਂ ਤੇ ਬਣਾ ਕਾਹਦੇ ਵਾਸਤੇ ਇਕੱਠੇ ਕਰੀ ਜਾਂਦੇ?
ਤੰਬੂ ਲਾਵਾਂਗੇ।
ਤੰਬੂ ਥੋੜ੍ਹਾ ਲਾਉਣਾ, ਇਹ ਤਾਂ ਮਸ਼ੀਨ ਕੱਜਣ ਵਾਸਤੇ ਆ ਗਏ। ਵੀ ਪੂਰੀ ਤਿਆਰੀ 'ਚ ਬੰਦੇ। ਤੂੰ ਇਹ ਦੱਸ ਮੈਨੂੰ ਵੀ ਤੂੰ ਬਾਹਰ ਚੱਲਿਆ ਹੈ, ਪੂਰੇ ਸੱਚੇ ਦਿਲ ਖੁਸ਼ ਨਾਲ ਚੱਲਿਆ ਕਿ ਇਹ ਮਜਬੂਰ ਹੋ ਕੇ ਚੱਲਿਆ? ਵੀ ਖੁਸ਼ੀ ਨਾਲ ਚੱਲਿਆ ਕਿ ਮਜਬੂਰੀ, ਵੀ ਮੈਂ ਮਜਬੂਰ ਹੀ ਹਾਂ ਯਾਰ, ਜਾਣਾ ਹੀ ਪੈਣਾ ਕਿ ਵੀ ਇੱਕ ਹੁੰਦਾ ਨਾ ਬੰਦੇ ਨੂੰ, ਵੀ ਇੱਕ ਬੰਦੇ ਨੂੰ ਮਜਬੂਰੀ ਹੁੰਦੀ ਹੈ ਯਾਰ, ਕਿੱਧਰ ਸੀਜ਼ਨ ਆ ਗਿਆ, ਕਿਵੇਂ ਰਵਾਂਗੇ ਹੁਣ।
ਸ਼ੌਂਕ ਆ ਆਪਾਂ ਨੂੰ। ਸ਼ੌਂਕ।
ਤੇ ਇੱਕ ਨੂੰ ਹੁੰਦਾ ਸ਼ੌਂਕ ਹੈ ਮਸ਼ੀਨਰੀ ਦਾ। ਅੱਛਾ, ਵੀ ਤੈਨੂੰ ਸ਼ੌਂਕ ਹੈ ਜਾਣੀ ਕਿ ਤੇ ਸ਼ੌਂਕ ਨਾਲ ਕੰਮ ਕਰੇਗਾ।
5 ਸਾਲ ਲਈ ਫਿਰ ਸ਼ੌਂਕ ਆ।
ਠੀਕ ਆਂਦਾ ਵੀ ਸਾਲ ਭਾਵੇਂ ਲਈ ਫਿਰ ਬਾਹਰ ਬੰਦਾ ਵੀ ਇਦਾਂ ਹੋਣਾ ਚਾਹੀਦਾ। ਬਾਕੀ ਯਾਰ ਕਿੰਨੇ ਹਫ਼ਤਾ ਕੁ ਰਿਪੇਅਰ ਨੂੰ ਨਹੀਂ ਆਇਆ ਕਿਸੇ ਮਸ਼ੀਨ ਨੂੰ, ਇਹ ਥੋੜ੍ਹਾ ਜਿਹਾ ਕੰਮ ਇਹਨੇ ਗਲਤ ਕੀਤਾ। ਤੇ ਇਹਦੇ ਬਾਰੇ ਤੁਸੀਂ ਰਾਏ ਜ਼ਰੂਰ ਦਿਓ ਕਮੈਂਟ ਦੇ ਵਿੱਚ ਵੀ ਇਹਨਾਂ ਸਹੀ ਗੱਲ ਜਾਂ ਗਲਤੀ ਜਿਹੜਾ ਰਿਪੇਅਰ ਨੂੰ ਨਹੀਂ ਆਇਆ। ਬਾਕੀ ਇਹ ਬੰਦੇ ਨੂੰ ਪੁੱਛਦੇ ਹਾਂ, ਤੇਰਾ ਬਾਹਰ ਜਾਣ ਤੇ ਖੁਸ਼ੀ ਨਾਲ ਚੱਲਿਆ ਕਿ ਮਜਬੂਰ ਹੋ ਕੇ?
ਖੁਸ਼ੀ ਨਾਲ।
ਸਹੀ ਦੱਸੀਂ, ਝੂਠ ਨਹੀਂ ਮਾਰਨਾ।
ਫਿਰ ਮੈਂ ਰਿਪੇਅਰ ਥੋੜ੍ਹੀ ਕਰਾਣਾ।
ਨਾ ਨਾ, ਰਿਪੇਅਰ ਦੀ ਗੱਲ ਛੱਡ, ਤੂੰ ਉਹਦੇ ਨਾਲ ਗੱਲ ਜਿਹੜੀ ਗੱਲ ਮੈਂ ਪੁੱਛਦਾ, ਖੁਸ਼ੀ ਨਾਲ ਚੱਲਿਆ ਕਿ ਮਜਬੂਰ?
ਖੁਸ਼ੀ ਨਾਲ।
ਫਿਰ ਉਦੋਂ ਆਂਦਾ ਦਿਨ ਮੈਂ 45 ਲਾ ਕੇ ਤੇ ਮੈਂ ਤਾਂ ਆ ਜਾਣਾ। ਨਹੀਂ, ਇਹ ਤਾਂ ਮੈਂ 45 ਦਿਨ ਲਾ ਕੇ ਆ ਜਾਣਾ ਆਇਆ ਏ ਗੋਰੀ।
ਉਹ ਗੱਲ ਤੇਰੇ ਨਾਲ ਜਿਹੜੀ ਹੋਈ।
ਇਹ ਆਂਹਦਾ ਮੇਰੇ ਨਾਲ ਗੱਲ ਹੋਈ 45 ਦਿਨਾਂ ਦੀ, ਫਿਰ ਤੈਨੂੰ ਖੁਸ਼ੀ ਕਾਹਦੀ ਏ?
ਤੂੰ ਪੈਸੇ ਵਧਾ ਦੇ, ਉਹਨੇ ਤੇ ਮੈਂ ਹੋਰ ਰਹਿ।
ਅੱਛਾ, ਜਾਣੀ ਕਹਿੰਦਾ ਹੋਰ ਪੈਸੇ ਵਧਾ ਦੇ, ਫਿਰ ਫੋਰਮੈਨ ਹੀ ਹੋ ਗਿਆ ਤੂੰ। ਆਹ ਦੇਖੋ ਜੀ, ਆਪਾਂ ਕਿਸੇ ਵੀਰ ਨੂੰ ਆਪਣਾ ਨੰਬਰ ਨਹੀਂ ਮਿਲਦਾ, ਕਈ ਵਾਰ ਆਪਾਂ ਨੂੰ ਮੈਸੇਜ ਕਮੈਂਟਾਂ ਬਾਰੇ ਵਗੈਰਾ ਪੁੱਛਦੇ ਹੁੰਦੇ ਆ ਕਿ ਵੀਰ ਆਪਣਾ ਨੰਬਰ ਸੈਂਡ ਕਰੋ। ਆਹ ਮੇਰਾ ਨੰਬਰ ਹੈ ਜੀ, ਦੋ ਨੰਬਰ 'ਚ ਕੋਈ ਵੀ ਤੁਸੀਂ ਡਾਇਲ ਕਰ ਸਕਦੇ ਜੀ। ਤੇ ਆਪਾਂ ਕੰਬਾਈਨ ਦੇ ਅੱਗੇ ਲਗਾਤਾ ਇੰਸਟਾਗ੍ਰਾਮ, ਯੂਟਿਊਬ ਦਾ ਤੇ ਫੋਨ ਨੰਬਰ, ਇੰਸਟਾਗ੍ਰਾਮ ਨਹੀਂ ਲਗਾਇਆ। ਇਹੀ ਇੰਸਟਾਗ੍ਰਾਮ ਤੇ ਆਈਡੀ ਹੈ ਜੀ ਆਪਣੀ। ਇੱਧਰ ਇਹਨਾਂ ਦੇ 3 ਦਿਨ ਹੋ ਗਏ ਵੰਡੀਆਂ ਪਾਉਣ ਡਏ, ਅਜੇ ਤੱਕ ਵੰਡੀਆਂ ਪਈਆਂ ਹੀ ਨਹੀਂ ਇਹਨਾਂ ਦੀਆਂ। ਜੇ ਕਿਤੇ ਖੇਤ ਖੂਤ ਹੁੰਦੇ ਖਰੇ ਕੀ ਕਰ ਲੈਣਾ ਵੰਡਣ ਲੱਗਾ। ਪੰਮਿਆ, ਇੰਨੇ ਦਿਨ ਵੰਡੀਆਂ ਤੇ।
ਆ ਵੇਖ।
ਕੀ ਵੇਖਾਂ?
ਆ ਪਲਾ ਇੱਕ ਇੱਧਰ ਆ ਗਿਆ।
ਕਿੱਧਰ ਆ ਗਿਆ? ਨਹੀਂ, ਇਹ ਤੁਸੀਂ ਕੁਣੇ ਪਾਓ ਜੇ ਕਿ ਇਹਦਾ ਉਵੇਂ?
ਚੂਹੀ ਚੂਹਾ ਲੱਗਦਾ ਬਣਾ।
ਅੱਛਾ, ਵੀ ਜਾਣੀ ਕਿ ਕੁਣੇ ਪਾਓ ਜੇ ਵੀ ਕਿਹੜਾ ਕਿਹੜੀ ਮਸ਼ੀਨ ਦੇ ਹਿੱਸੇ ਆ ਗਿਆ।
ਹੈ ਕਿਹੜੀ ਮਸ਼ੀਨ ਦੇ ਹਿੱਸੇ ਆ ਗਿਆ ਉਹ? ਕਟਿੰਗ ਕਿੱਥੇ ਕਰਾਈ?
ਹੈਂ?
ਕਟਿੰਗ ਕਿੱਥੇ ਕਰਾਈ?
ਅਜੇ ਤਾਂ ਟਾਈਮ ਕੋਲ ਲੱਗਾ।
ਅੱਛਾ, ਟਾਈਮ ਲੱਗਾ ਜੀ।
ਮੈਂ ਤਾਂ ਹਿਮਾਲ ਦਾ ਹਾਂ, ਟਾਈਮ ਲੱਗਾ।
ਇਹਦੇ ਰੰਗ ਜਾਂ ਤਾਂ ਲਾਵੀਂ ਆ। ਹੈਂ?
ਰੰਗ ਲਾਵਾਂ।
ਲਾਵੇਂਗਾ?
ਮੈਂ ਉਸ ਦਾ ਲਾਵਾਂ।
ਤੂੰ ਕਿਹੜੀ ਮਸ਼ੀਨ ਤੇ ਰਹਿਣਾ ਈ? ਦਸਮੇਸ਼ ਤੇ। ਤੇ ਤੂੰ ਸੀਜ਼ਨ ਮਜਬੂਰੀ ਨਾਲ ਲਵਾਉਣ ਚੱਲਿਆ, ਖੁਸ਼ੀ ਨਾਲ?
ਕੀ ਖੁਸ਼ੀ ਨਾਲ।
ਹੈਂ? ਪੂਰੀ ਖੁਸ਼ੀ ਹੈ ਤੈਨੂੰ? ਹਾਂ। ਪੂਰੀ? ਵੇਖ ਲੈ, ਮਜਬੂਰ ਤਾਂ ਨਹੀਂ ਗਾ?
ਨਹੀਂ।
ਪੂਰੀ ਖੁਸ਼ੀ ਹੈ ਨਾ? ਚਲੋ ਫਿਰ ਤਾਂ ਠੀਕ ਆ। ਤੂੰ ਵੀ ਜਾਣਾ ਸੀਜ਼ਨ ਖੁਸ਼ੀ ਨਾਲ ਲਵਾਉਣ ਚੱਲਿਆ ਕਿ ਮਜਬੂਰ? ਅੱਛਾ, ਇੱਥੇ ਰਹਿਣਾ ਨੇ।
ਝੋਨਾ ਝੋਨਾ ਹਮਾਰੇ ਦਾ।
22 ਨੰਬਰ।
ਬਾਕੀ ਜੀ ਆਪਣਾ ਦਸਮੇਸ਼ ਨੂੰ ਆਪਾਂ ਪੇਂਟ ਮਿਲਾਇਆ ਤਾਂ ਜ਼ਰੂਰ, ਬਾਕੀ ਬਹੁਤ ਮਿਹਨਤ ਕਰਨੀ ਪਈ ਸਾਨੂੰ ਪੇਂਟ ਮਿਲਾਉਂਦੇ, ਉੱਤੇ ਥੋੜ੍ਹਾ ਫਿੱਕਾ, ਇੱਥੇ ਥੋੜ੍ਹਾ ਜ਼ਿਆਦਾ। ਤੇ ਪੂਰੀ ਮਿਹਨਤ ਕੀਤੀ ਆਪਾਂ ਨੇ, ਪੇਂਟ ਮਿਲਿਆ ਜੀ। ਤੇ ਆਹ ਥੱਲੋਂ ਥੱਲੋਂ ਆਪਾਂ ਕੰਬਾਈਨ ਦਾ ਪੂਰਾ ਪੇਂਟ ਕਰਤਾ, ਪੂਰੀ ਤਿਆਰ ਕਰਤੀ ਆ। ਆਹ ਉੱਪਰੋਂ ਨਹੀਂ ਕੀਤਾ, ਜਿੱਦਾਂ ਕਿ ਆਹ ਦੇਖੋ, ਬਸ ਜਿਹੜਾ ਇਹਦਾ ਪੇਂਟ ਵਗੈਰਾ ਖਰਾਬ ਸੀ, ਉਹੀ ਆਪਾਂ ਮਾਰਿਆ ਤੇ ਦੂਸਰਾ ਆਪਾਂ ਨਹੀਂ ਮਾਰਿਆ। ਐਵੇਂ ਫਾਲਤੂ ਮਾਰਨ ਦਾ ਕੋਈ ਫਾਇਦਾ ਵੀ ਨਹੀਂ ਹੁੰਦਾ ਵੈਸੇ। ਤੇ ਆਹ ਸਟਿੱਕਰਾਂ ਤੇ ਆਪਾਂ ਟੇਪ ਵਗੈਰਾ ਲਗਾਈ ਸੀ। ਆਹ ਦੇਖੋ ਜੀ, ਪਿੱਛੇ ਵੀ ਸਟਿੱਕਰ ਬਿਲਕੁਲ ਸਹੀ ਨੇ। ਤੇ ਇੱਥੇ ਪੇਂਟ ਵਗੈਰਾ ਆਪਾਂ ਨਹੀਂ ਮਾਰਿਆ ਹੈਗਾ ਜੀ। ਸਟਿੱਕਰ ਯਾਨੀ ਕਿ ਲੱਗਿਆ, ਸ਼ਾਇਦ ਸਾਡੀ ਸਕੀਮ ਬਣ ਜਾਏ ਤਾਂ ਮਾਰ ਵੀ ਸਕਦੇ ਹਾਂ। ਤੇ ਵੀਰ ਜੀ, ਆਪਾਂ ਤੁਹਾਨੂੰ ਦੱਸਦੇ, ਆਪਣੇ ਦਿਲ ਵਿੱਚ ਉਹ ਨਹੀਂ ਗੱਲ ਹੈਗੀ ਕਿ ਸੀਜ਼ਨ ਕਦੋਂ ਚੱਲਣਾ ਜਾਂ ਕਿਵੇਂ ਆ ਜਾਂ ਕੁਛ ਵੀ ਆ। ਸੀਜ਼ਨ ਆਪਣਾ, ਆਪਾਂ ਜਾ ਰਹੇ ਜੀ 5 ਤਰੀਕ ਨੂੰ, ਉਹਨਾਂ ਨੇ ਬੁਲਾਇਆ ਕਿ 5 ਨੂੰ ਆ ਜਾਓ ਤੇ 7 ਨੂੰ ਮਸ਼ੀਨ ਚੱਲੂਗੀ, 7 ਜਾਂ 8 ਨੂੰ। ਤੇ ਆਪਾਂ 5 ਨੂੰ ਨਿਕਲਣਾ ਜੀ ਇੱਥੋਂ ਕੰਬਾਈਨਾਂ ਲੈ ਕੇ। ਤੇ ਬਾਗੋ ਬਾਗ ਨੇ, ਇੱਕ ਜਾਊਗੀ ਜੀ ਆਹ ਇੱਧਰ ਸਾਹਮਣੇ ਖੜੀ matharu, ਇੱਕ ਜਾਊਗੀ ਦਸਮੇਸ਼ ਹੈ, ਬਾਕੀ ਉਹ ਪਿੱਛੇ ਖੜੀਆਂ, ਉਹ ਇੱਥੇ ਲੋਕਲ ਚਲਾਵਾਂਗੇ। ਇਹਦਾ ਆਪਾਂ ਸ਼ਿਕੰਜਾ ਨਹੀਂ ਬਣਾਇਆ, ਕਿਉਂਕਿ ਇਹ ਤੁਹਾਨੂੰ ਜਾਣਦੇ ਜਿੱਦਾਂ ਕਿ ਇਸ ਵਾਰ ਖਰਚਾ ਥੋੜ੍ਹਾ ਬਹੁਤ ਜ਼ਿਆਦਾ ਆ ਗਿਆ ਸੀ ਕੰਬਾਈਨ ਤੇ। ਤੇ ਕੋਈ ਤੁਹਾਨੂੰ ਪਤਾ ਵੀ ਆ, ਜਿੱਦਾਂ 8 ਲੱਖ ਦਾ ਆਪਾਂ ਲਿਆਂਦੀ ਆ ਤਾਂ ਉੱਤੇ ਲੱਖ ਰੁਪਏ ਉੱਪਰ ਖਰਚਾ ਆ ਗਿਆ, 9 ਲੱਖ 'ਚ ਪੈ ਗਈ ਆਪਾਂ ਨੂੰ। ਤੇ ਇਹਦਾ ਕਿ ਜ਼ਿਆਦਾ ਆਪਾਂ ਸ਼ਿਕੰਜਾ ਵਗੈਰਾ ਨਹੀਂ ਬਣਾਇਆ ਇਸ ਵਾਰ। ਤੇ ਅਗਾਂਹ ਨੂੰ ਆਪਾਂ ਇਹਦੇ ਵਰਗੇ ਸ਼ਿਕੰਜਾ ਬਣਾ ਦੇਣਾ, ਐਡਾ ਹੀ ਬਣਾਉਣਾ ਇਹਦੇ ਵਾਸਤੇ ਵੀ, ਨਾਲੇ ਟਾਇਰ ਟੂਰ ਵਗੈਰਾ ਨਵੇਂ ਹੋਣਗੇ। ਕਿ ਟਾਇਰ ਤਾਂ ਹੈਗੇ ਆ 50 ਕੁ ਪੈਸੇ, ਬਾਕੀ ਆਪਾਂ ਸਟਿਪਨੀ ਨਾਲ ਲੈ ਕੇ ਜਾ ਰਹੇ ਹਾਂ। ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਉੱਧਰ ਕਟਰ ਵਾਲੇ ਲੈ ਕੇ ਚੱਲਦੇ ਆ ਜੀ। ਕਿਵੇਂ? ਹਾਂ, ਇਹ ਕਹਿੰਦਾ ਵੀ ਨਹੀਂ ਲਿਜਾਣੀ ਇਹ।
ਮੈਂ ਪੁੱਛਿਆ, ਮੈਨੂੰ ਪਤਾ ਨਹੀਂ।
ਅੱਛਾ, ਇਹਨੂੰ ਪਤਾ ਨਹੀਂ, ਇਹ ਬੱਚਾ ਹੈ ਜੀ। ਤੇ ਇਵੇਂ ਆਪਾਂ ਅੱਗੇ ਇਹ ਪੱਟੀ ਕਿੰਨੇ ਦੀ ਉੱਥੋਂ ਲਈ ਸੀ, ਪਤਾ ਈ?
ਬੜੀ ਮਹਿੰਗੀ ਆ ਗਈ।
ਕਿੰਨੇ ਦੀ ਲਈ ਸੀ?
ਤੁਸੀਂ ਲਈ ਤਾਂ ਮੈਂ ਤਾਂ ਬੱਬੂ ਨਾਲ ਹੀ ਅੰਦਰ ਵਾਲਾ।
ਕਿੰਨੇ ਦੀ ਤਾਂ ਵੀ?
ਪਤਾ ਨਹੀਂ ਕਿੰਨੇ ਦੀ ਲਿਆ। ਪਤਾ ਨਹੀਂ ਕਿੰਨੇ ਦੀ ਲਿਆ।
ਤਾਂ ਵੀ?
ਆਪ ਨੂੰ ਤਾਂ ਨਹੀਂ ਹੋਈ ਵੀ ਯਾਰ ਉਹਦੀ।
ਹਾਂ, ਇੱਕ ਆਪਣੇ ਤਰਪਾਲ ਹੋਰ ਲੈਣੀ ਪੈਣੀ ਉੱਥੇ।
ਤਾਂ ਇਹ ਲਈ ਫਿਰਦੀ ਨਹੀਂ।
ਇੱਕ ਤਰਪਾਲ ਹੋਰ ਲੈਣੀ ਪੈਣੀ ਉੱਥੇ।
ਹੈਂ?
ਲੈ ਲੈ।
ਕਿੱਥੋਂ? ਇੱਥੇ ਉਹ ਆਪਾਂ ਉੱਥੋਂ ਲਵਾਂਗੇ ਉਹਨਾਂ ਕੋਲੋਂ, ਜਾਣ ਲੱਗੇ ਉਹ ਵਾਲੀ ਹੋਰਾਂ ਕੋਲੋਂ।
ਉਹ ਜਿੱਥੇ ਹਰ ਤਰਪਾਲਾਂ ਬਾਜ਼ਾਰ।
ਆਹੋ, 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 ਉੱਥੋਂ ਲਵਾਂਗੇ।
ਓ ਬਿੱਟੂ।
ਤੂੰ ਕਿਹੜੀ ਮਸ਼ੀਨ ਤੇ ਰਹਿਣਾ?
ਜਿਹੜੀ ਮਰਜ਼ੀ ਫੜਾ ਦੋ।
ਹੈਂ?
ਜਿਹੜੀ ਮਰਜ਼ੀ।
ਅੱਛਾ ਵੀ ਖੁਸ਼ੀ ਹੈ ਜੀ ਇਹਨੂੰ, ਜਿਹੜੀ ਮਰਜ਼ੀ ਮਸ਼ੀਨ ਤੇ।
ਉਹ ਲਾਲੇ ਨੂੰ ਡਿੱਕ ਤਾਰ ਕੱਟ ਦੇ।
ਉਹ ਆਵੇਗਾ ਸਵੇਰੇ, ਡਿੱਕਾਂ ਨੂੰ ਕਦੇ ਹਾਰਾਂ ਤਾਰਾਂ ਲਾ ਲੇਗਾ, ਡਿੱਕਾਂ ਵੀ ਮੈਂ ਬਣਾ ਲਿਆਉਣਾ ਲਾਲਾਂ ਦਾ। ਮੈਂ ਇਹ ਖਰਾਬ ਕਰਨ ਨੂੰ ਸ਼ੇਰ ਨੇ, ਤੂੰ ਬਣਾਉਣ ਨੂੰ ਸ਼ੇਰ ਹੈ। ਹੈਂ? ਮੇਰੀ ਗੱਲ ਸੁਣ ਲੈ ਇੱਕ, ਇੱਥੇ ਦਾ ਜਿਹੜਾ ਕੰਮ ਹੋ ਗਿਆ, ਉੱਥੇ ਡਿੱਕ ਸੜ ਗਈ, ਉਹਦੇ ਬਾਅਦ ਡਿੱਕ ਨਹੀਂ ਮਿਲਣੀ।
ਠੀਕ ਹੈ।
ਜੇ ਤਾਰ ਕੋਈ ਖਰਾਬ, ਜੇ ਕੋਈ ਤਾਰ ਖਰਾਬ ਹੁੰਦੀ ਏ, ਤੇ ਤੁਸੀਂ ਮੈਨੂੰ ਦੱਸੋ ਵੀ ਬਾਈ ਆਪਣੀ ਡਿੱਕ ਨਹੀਂ ਚੱਲਦਾ ਪਿਆ, ਠੀਕ ਏ? ਤੇ ਆਪ ਨਾ ਬਣ ਜਾਏ ਮਕੈਨੀਕਲ ਉੱਥੇ। ਅੱਗੇ ਇਹਨੇ ਤਿੰਨ ਸਾੜੀਆਂ ਜੀ ਤੁਸੀਂ ਤੇ ਦੋ ਹੁਣ ਸਾੜਤੀਆਂ ਜੀ।
ਤੈਨੂੰ ਸਪੀਕਰ ਵੀ ਲੈਣੇ।
ਪਹਿਲੀ ਗੱਲ ਤੈਨੂੰ ਹੈੱਡਫੋਨ ਲੈ ਦੇਣਾ, ਉਹਦੇ ਨਾਲੋਂ ਮੈਨੂੰ ਸਸਤਾ ਹੈ। ਇੱਕ ਉਹ ਲਾ ਤੇ।
ਹੈੱਡਫੋਨ ਲੈ ਦੇ।
ਉਹ ਲੱਗਾ ਰਹਿਣ ਦੇ ਪਿੱਛੇ ਜਾ, ਛੋਟੂ ਹੀ ਰਹਿ ਗਿਆ ਤੂੰ।
ਇਹਨੂੰ ਕਰੇ ਦਾ ਕੀ?
ਉਹ ਲੱਗਾ ਰਹਿ ਪਿੱਛੇ ਚਮਕ ਚਮਕ ਕਈ ਵਾਰ, ਇੱਥੇ ਉੱਥੇ ਲਾ ਹਾਂ।
ਤੈਨੂੰ ਸਪੀਕਰ ਵੀ ਲੈਣੇ ਪੈਣੇ ਨੇ।
ਕਿੰਦੇ?
ਦਸਮੇਸ਼ ਦੇ।
ਸਪੀਕਰ ਐਡੇ ਸੋਨੀ ਦੇ ਉੱਤੇ ਲੱਗੇ ਨੇ, ਪਾਲੇ ਲੈਣੇ ਤੇ ਸਪੀਕਰ ਪਾਲ ਕੰਪਨੀ ਦੇ। ਇਹਦੇ ਕਾਰਡਰਾਂ ਕੂਟਰਾਂ ਰੱਖਦੇ ਆ ਜੀ।
ਜੱਸੀ ਦੇ ਲਾਗ ਲਾ ਲਈ ਮੈਂ ਕਹਿੰਦਾ।
ਆ ਫੀਡ ਪੰਪ ਰੱਖੋ ਆ ਇੱਥੇ, ਹੱਟਾ ਹੁੱਟਾ ਪਿਆ ਥੱਲੇ।
ਹਾਂ।
ਆਪਾਂ ਜੀ ਹੁਣ ਤੁਹਾਨੂੰ ਲੈ ਚੱਲਦੇ ਆਂ ਕਟਰ ਵੱਲੇ। ਕਟਰ ਆਪਣਾ ਪੂਰਾ ਰੈਡੀ ਕੀਤਾ ਹੋਇਆ ਜੀ, 16 ਇੰਚ ਰੂਲਾ ਪਾ ਕੇ ਤਿਆਰ ਕਰਕੇ ਇੱਧਰੋਂ ਪੂਰਾ ਵਧੀਆ ਬਣਾਇਆ ਪਿਆ ਜੀ ਇਹ। ਬਾਕੀ ਹੁਣ ਤੁਹਾਨੂੰ ਲੈ ਚੱਲਦੇ ਆਂ ਜੀ ਦਸਮੇਸ਼ ਦੇ ਕਟਰ ਕੋਲੇ। ਆ ਜੀ, ਇਹਨੂੰ ਆਪਾਂ ਅੱਜ ਪਾਣੀ ਮਰਵਾ ਕੇ ਲਿਆਏ ਕਟਰ ਨੂੰ, ਪੂਰਾ ਵਧੀਆ ਤਰੀਕੇ ਨਾਲ ਮਰਵਾ ਕੇ ਲਿਆਂਦਾ ਪਾਣੀ, ਕਿਉਂ ਆਪਣੇ ਕੋਲੇ ਕੰਪਰੈਸ਼ਰ ਫਿੱਟ ਕੀਤਾ, ਫਿਰ ਬੰਦੇ ਕਹਿੰਦੇ ਥੋੜ੍ਹੀ ਮਿਹਨਤ ਵਗੈਰਾ ਕਰਨੀ ਪਊਗੀ। ਨਹੀਂ ਜੀ, ਵਧੀਆ ਕੱਢਿਆ ਬੰਦੇ ਨੇ, ਬਹੁਤ ਵਧੀਆ ਲਾਹਿਆ ਉੱਪਰੋਂ। ਤੇ ਇਹਨੂੰ ਕਟਰ ਨੂੰ ਜੀ ਆਪਾਂ ਪੂਰਾ ਪੇਂਟ ਕਰਨਾ, ਜਿਵੇਂ ਕਿ ਪੂਰਾ ਹੀ ਇਹਨੂੰ ਤਿਆਰ ਕਰਨਾ। ਇਹ ਨਹੀਂ ਗਾ ਵੀ ਇਹਨੂੰ ਨਹੀਂ ਆਪਾਂ ਛੱਡਣਾ, ਇਹਨੂੰ ਸਾਰੇ ਨੂੰ ਹੀ ਪੇਂਟ ਮਾਰ ਦੇਣਾ ਤੇ ਰੀਲ ਨੂੰ ਵੀ ਮਾਰਾਂਗੇ। ਤੇ ਕਟਰ ਦੇ ਵੀ ਟਾਇਰ ਤਾਂ ਬਹੁਤ ਕਰਮਾਂ ਵਾਲੇ ਪਏ ਆ, 70 ਪੈਸੇ ਹੋਣਗੇ ਟਾਇਰ, 80। ਤੇ ਅੱਜ ਨਹੀਂ, ਹੁਣ ਟਾਈਮ ਲੱਗਾਂਗੇ ਸਵੇਰੇ ਸੁਬਾਹ ਤੇ ਲਾ ਕੇ ਤੇ ਇੱਥੇ ਲਾਉਣੇ ਪਾਉਣੀ ਜੀ ਇੱਕ ਆਪਾਂ ਨੂੰ ਪੱਤੀ ਵਗੈਰਾ। ਗੁਰੀ, ਇਹਦੇ ਕਲੱਚ ਵਾਲਾ ਬੈਰਿੰਗ ਰੱਖਤੇ ਵਿੱਚ?
ਪਤਾ ਨਹੀਂ।
ਤੇ ਪਿੰਨੀ ਵਾਲਾ ਬੈਰਿੰਗ?
ਉਹ ਪੰਮੇ ਨੇ ਰੱਖੇ ਨੇ।
ਡਾਇਰੈਕਸ਼ਨ ਵਾਲਾ ਬੈਰਿੰਗ?
ਪੰਮੇ ਨੂੰ ਪੁੱਛਿਆ।
ਪੰਮੇ ਨੂੰ ਪੁੱਛਾਂ। ਉਸ ਪਕਾਸਤਾ ਹੀ ਲੱਖੀ। ਕਲੰਪ ਕਿਉਂ ਨਹੀਂ ਕਿੱਥੇ ਯਾਰ? ਕਲੰਪ ਪਿਆ ਹੋਣਾ ਉਧਰ ਵੇਖ ਕੇ ਆ। ਜਿਹੜੇ ਦੇ ਕਲੰਪ ਲਾਏ ਨੇ, ਉਹ ਕਿੱਥੇ ਨੇ?
ਇਹਦੇ ਕਿਦੋਂ ਲਾਏ ਨੇ?
ਉੱਥੋਂ ਜਾ ਲੈ ਕੇ ਆ ਫਿਰ ਕਲੰਪ। ਇੱਥੇ ਪਿਆ ਸੀ ਕੱਲ੍ਹ ਉਹਦੇ ਹੋਸ ਪਾਈਪ ਨਾਲ। ਉਹ ਕਿਹੜਾ ਲੈ ਗਿਆ? ਐਂ ਕਰ ਅੰਦਰ ਆ, ਉੱਥੇ ਵੇਖ ਕੇ, ਉੱਥੇ ਪਏ ਹੁੰਦੇ ਕਲੰਪ ਜਾਂ ਉੱਥੇ ਵਾਧੂ ਪਏ ਡੱਬੇ ਡੱਬੇ ਚ ਹੋਣਗੇ ਕਿਤੇ, ਵੇਖ ਕੇ ਆ।
ਪੰਮੇ ਆਏ ਕਲੱਚ ਵਾਲਾ ਬੈਨ ਰੱਖੇ ਜਾਂਦੇ ਉੱਤੇ।
ਵਿੱਚ ਹੈਗੇ ਨੇ, ਵਿੱਚੇ ਨੇ।
ਤੇ ਪੀਣੀਆਂ ਨਾਲ।
ਵਿੱਚ ਹੀ ਹਾਰੇ ਕਿੰਨੇ ਅਗਲੇ ਹਾਰੇ
ਨਵੇਂ ਤੇ ਪੁਰਾਣੇ ਹੈਗੇ ਆਪਣੇ, ਉਹ ਰੱਖਤੇ ਨੇ ਵਿੱਚ।
ਪੁਰਾਣੇ ਆਪਣੇ ਹਾਰੇ ਰੱਖੇ ਨੇ।
ਸਾਰਾ ਕੁਝ।
ਹਾਂ।
ਝੂਠ ਤਾਂ ਨਹੀਂ ਬੋਲਦਾ?
ਵੇਖਿਓ, ਚੈੱਕ ਕਰੀ ਬਣ ਛੱਡ ਬਣ ਜਾ।
ਅੱਛਾ। ਹਾਂ। ਚਾਬੀਆਂ ਜਿੰਨੇ 28 25 ਚਾਬੀ ਕਿੱਧਰ ਕੱਢੀਆਂ ਜੀ?
ਉਹ ਬਾਕੀ ਆ।
ਉਹ ਉੱਥੇ ਮੰਗਲ ਨੂੰ ਦੇ ਦਾ, ਇੰਜਨ ਖੋਲ੍ਹੀ ਰੱਖੇ ਦਾ।
ਮੰਗੇ ਨਹੀਂ ਦੇ।
ਥੋੜੇ ਮਾੜਾ ਸ਼ਾਮ ਇੱਥੇ ਲੰਘ ਜਾਣੀ ਹੈ। ਇਹ ਸਵੇਰ ਹੀ ਹੋ ਜਾਣੀ ਤੇ ਵੰਡ ਵੁੰਡ ਸਮਾਨ ਕਰਦੇ ਹੋ। ਉਹੋ ਹੀ ਦੇੜ ਲੈਂਦੇ, ਫਿਰ ਇਕੱਠੀ ਕਰ ਲੈਂਦੇ ਜੀ। ਕੀ ਕਾਰਨ ਕੀ ਹੈ? ਕੀ ਬਣਿਆ ਪਿਆ?
ਜਾਲਾਂ ਤਾਂ ਖੇਣਾ ਦੇ।
ਕਿਵੇਂ?
ਖਿੱਲਰ ਵਿੱਚ ਖਿਲਾਰੇ ਪੈਸੇ ਨੇ ਟੋਲ ਦੇ।
ਐਂ ਕਰੋ, ਹਾਂ, ਇਹਨੂੰ ਅਰਕ ਚ ਕਰ ਆਈ ਤੇ ਉਸ ਗੰਢ ਪਾਵੇਂ ਲਾਹ ਦੇ। ਜੋ ਪੁਰਾਣੇ ਬਜ਼ੁਰਗ ਨਹੀਂ ਕਰ ਦਿੰਦੇ ਸੀ, ਵਟਣਾ ਹੀ ਬਣਾ ਦਿੰਦੇ ਹਨਾ।
ਉਸ ਤਰ੍ਹਾਂ ਬਣਾ ਦੇਣਾ।
ਪਤਾ ਹੈਗਾ ਨਾ, ਅਰਕ ਚ ਪਾ।
ਤੂੰ ਬਣਾ ਨਹੀਂ ਹੈਗੀ, ਤੂੰ ਖੇ ਰੂਪ ਖਿੱਚੇ ਯਾਰ।
ਉਹ ਬੁਲਾ ਪੈਣੇ ਹਾਰੇ ਫਿਰ। ਹੁਣ ਬੰਨ੍ਹ ਲੈ ਉੱਥੇ, ਹੁਣ ਵਧੀਆ, ਹੁਣ ਕਿਹੜਾ ਕਮਾਣਾ ਹੀ ਏ। ਓ ਰੋਕ ਤਾਂ ਸਹੀ।
ਠੀਕ ਹੈ।
ਹਾਂ, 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 ਵੱਡੀ ਪਹਿਲਾਂ ਖੁੱਲ੍ਹੇ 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 ਰੱਖੇ, ਫਿਰ ਬਾਂਹ ਤੇਰੀ ਛੋਟੀ ਹੋ ਜਾਣੀ।
ਲਾ ਲੈ, ਖੜ ਜਾ। ਨਹੀਂ ਤਾਂ ਕਹਿ ਬੇੜ ਦੀ।
ਕਿਵੇਂ? ਆ ਲਾਈਟਾਂ ਦਾ ਕਾਸ ਹੋਇਆ ਜਾਣਾ। ਓਏ, ਆ ਦਸਮੇਸ਼ ਦੇ ਲਾਈਟਾਂ ਦਾ ਕਾਸ ਦੋ। ਆ ਵਾਟਰ ਬਾਡੀ ਤੇ ਰੱਖੀ ਨਹੀਂ ਜੀ। ਓ ਗੋਰੀ, ਵਾਟਰ ਬਾਡੀ।
ਉਹ ਮੈਂ ਵਾਲ ਦੇਣੇ ਯਾਰ।
ਉਹ ਤੈਨੂੰ ਕੀ ਕੰਮ ਲਾਇਆ ਈ? ਤੈਨੂੰ ਕੀ ਕੰਮ ਲਾਇਆ ਹੈ ਈ? ਲੱਭਿਆ ਕੋਈ? ਇਹਦੇ ਛੋਟੇ ਰਬੜਾਂ ਤਾਂ ਕੋਈ ਨਹੀਂ ਹੈਗੇ ਆਪਣੇ ਕੋਲੇ।
ਛੋਟੇ ਰਬੜਾਂ?
ਆਹੋ।
ਆਪਣੇ ਹੈਗੇ ਕਰ ਕਿਹੜੀ ਉਹ ਹੱਟੀਆਂ।
ਮਸ਼ੀਨ ਲੱਗਦੀਆਂ ਨੇ।
ਲੱਗਦੀਆਂ ਨੇ।
ਉਹਦੀ ਇੱਕ ਬਰਾਕਟੀ ਲੈਣੀ ਆਪਾਂ।
ਕਿਹੜਾ ਨੰਬਰ ਸੀ ਲੱਗਦੀਆਂ ਨੇ ਇਹਨੂੰ?
ਉਹ ਹੀ ਇੱਕੋ ਹੀ ਲੱਗਦੀਆਂ ਨੇ।
ਉਹ ਫਿਰ ਲੈਣੀਆਂ ਪੈਣੀਆਂ ਨੇ।
ਉਹਦੀ ਬਰਾਕਟੀ ਇੱਕ ਲੈਣੀ ਪੈਣੀ।
ਕਿਹੜੀ?
ਛੋਟੀ।
ਕੀ ਹੋ ਗਿਆ ਇਹਨੂੰ?
ਉਹ ਟੁੱਟੀ ਹੋਈ ਹੈਗੀ ਹੈ, ਜੋ ਕੰਨ ਜਿਹਾ ਭੁਰਿਆ ਹੋਇਆ।
ਹੈਂ?
ਉਹ ਕੰਨ ਜਿਹਾ ਉਹਨੇ ਭੁਰਿਆ ਹੋਇਆ।
ਹਾਂ, ਪੇਚਕਸ ਮੈਂ ਲਈ ਨਾ ਉੱਤੇ।
ਉਹ ਲਈ ਲੈ, ਜਾਣ ਲੱਗਾ ਲਈ ਚੱਲਾਂਗੇ।
ਉਹ ਵਾਲਾ ਖਿੱਚ।
ਇਹ ਕਾਸ ਕੇ ਨਾ ਆਣਾ, ਮੇਰੀ ਗੱਲ ਸੁਣ ਇੱਧਰ। ਉਹ ਏਅਰ ਕੰਡੀਸ਼ਨਰ ਥੱਲੇ ਜਾਲੀ ਖੋਲ੍ਹ ਲਈ, ਠੀਕ ਹੈ? ਜਾਲੀ ਖੋਲ੍ਹ ਕੇ ਤੇ ਉਹ ਜਾਲੀ ਧੋਣੀ ਹੈ। ਉਹ ਤੁਹਾਨੂੰ ਪਤਾ ਹੋਣਾ ਚਾਹੀਦਾ।
ਛੈਣੀ ਕਿੱਥੇ ਪਈ?
ਆਹ ਛੈਣੀ ਪਈ। ਆਹ ਪਈ, ਕੀ ਕਰਨੀ?
ਉਹ ਰੱਖਣੀ ਨੇ।
ਉਹ ਜੈਕ ਰੱਖ ਤੇ ਇਹਦੇ ਥੱਲੇ, ਜੈਕ ਤੇ ਗੁੜਕੇ ਰੱਖ ਉੱਤੇ ਇਹ ਮਸ਼ੀਨ ਦੇ।
ਤੇ ਆਪਾਂ ਜੀ ਤੁਹਾਨੂੰ ਦਿਖਾਉਂਦੇ ਸੈਨ ਮਸ਼ੀਨ ਨੂੰ ਵੀ ਥੋੜ੍ਹਾ ਜਿਹਾ ਪੇਂਟ ਵਗੈਰਾ ਮਾਰਿਆ, ਮਾਰਿਆ ਤਕਰੀਬਨ ਥੋੜ੍ਹਾ ਹੀ ਆ ਵੀ, ਯਾਨੀ ਕਿ ਆਪਾਂ ਪੇਂਟ ਕਰਾਂਗੇ ਜ਼ਰੂਰ, ਇਹਨੂੰ ਕਰਾਂਗੇ ਸੀਜ਼ਨ ਤੋਂ ਬਾਅਦ ਕਰਾਂਗੇ ਵੀ, ਯਾਨੀ ਕਿ ਥੋੜ੍ਹਾ ਜਿਹਾ ਫ੍ਰੀ ਵਗੈਰਾ ਹੋ ਕੇ। ਅਜੇ ਥੋੜ੍ਹਾ ਟਾਈਮ ਸਾਡੇ ਘੱਟ ਹੈ ਤੇ ਬਾਹਰ ਵੀ ਜਾਣ ਦੀ ਤਿਆਰੀ ਹੈ ਜੀ ਆਪਣੀ ਪੂਰੀ। ਤੇ ਆ ਦੇਖੋ ਜੀ, ਆਹ ਸਟਿੱਕਰ ਵਗੈਰਾ ਲਗਾਏ ਆ ਆਪਾਂ, ਆਹ ਪੇਂਟ ਕੀਤਾ, ਆਹ ਕੀਤਾ ਜੀ ਇਹਨੂੰ, ਤੇ ਇੱਕ ਕੀਤਾ ਜੀ ਆਹ ਸਾਈਡ ਮਾੜੀ ਜੀ, ਬਸ ਇੰਨਾ ਹੀ ਪੇਂਟ ਕੀਤਾ। ਤੇ ਆਪਾਂ ਕਰਨਾ ਇੰਨਾ ਹੀ ਸੀ। ਤੇ ਗਾਂਹ ਤੋਂ ਆਪਾਂ ਜੀ ਇਹਨੂੰ, ਕਿਉਂਕਿ ਇਹਦੇ ਤੇ ਜੰਗਾਲ ਜਿਹਾ ਬਣਨ ਲੱਗ ਗਿਆ ਸੀ, ਇਸ ਕਰਕੇ ਇਹਨੂੰ ਕੀਤਾ, ਨਹੀਂ ਤਾਂ ਆਪਾਂ ਇਹਨੂੰ ਪੇਂਟ ਨਹੀਂ ਕਰਨਾ ਸੀ ਇੰਨੇ ਕੁ ਦੋ ਐਲੀਵੇਟਰਾਂ ਨੂੰ। ਤੇ ਬਾਕੀ ਕਟਰ ਨੂੰ ਕਰਾਂਗੇ ਜ਼ਰੂਰ, ਟਾਈਮ ਨਿਕਲਿਆ ਤਾਂ। ਤੇ ਮਸ਼ੀਨ ਨੂੰ ਹੋਰ ਨਹੀਂ, ਆਪਾਂ ਮਸ਼ੀਨ ਬਿਲਕੁਲ ਕੋਕੇ ਵਰਗੀ ਹੈ ਜੀ ਇਹ, ਕਿਸੇ ਚੰਗੇ ਬੰਦੇ ਦੀ ਸੰਭਾਲੀ ਸੀ ਮਸ਼ੀਨ। ਦੇਖੋ ਪੂਰੀ ਵਧੀਆ ਤੇ ਦਸਮੇਸ਼ ਵੀ ਪੂਰੀ ਵਿਗੜੀ ਸੀ ਮਸ਼ੀਨ। ਬਾਕੀ ਆਪਾਂ ਪੇਂਟ ਕਰਕੇ ਤੇ ਮਸ਼ੀਨ ਨੂੰ ਵਧੀਆ ਸੁਧਾਰ ਕਰਤਾ ਜੀ ਇਹਦਾ, ਬਹੁਤ ਵਧੀਆ ਬਣਾਤੀ ਆ। ਆ ਦੇਖੋ ਜੀ, ਪੇਂਟ ਪੂੰਟ ਵਧੀਆ ਕਰਤਾ ਇਹਨੂੰ, ਥੱਲੇ ਮਿਲਾ ਤਾ ਪੇਂਟ ਵਗੈਰਾ ਇਹਦਾ। ਪਰ ਮੈਂ ਡੱਬੇ ਜੇ ਚੱਕ ਲਾ ਜਿਹੜੇ ਖਾਲੀ ਗਏ ਨੇ, ਫਿਰ ਤੁਸੀਂ ਲੱਭੋ ਜੇ। ਉੱਤੇ ਕੀ ਗਿਆ ਕੀ ਹੈ?
ਜਮਾ ਨਾਲ ਖੈਂਦਾ ਲਾ ਲੈ ਕੇ ਪੂਰਾ ਸਿੱਧਾ
YouTube ਵੀ ਲਾਣਾ।
ਫਿਰ ਥੋੜੀ ਥੋੜੀ ਹੋਰ ਬਾਬਾ ਨਹੀਂ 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 ਸਹੀ, ਕਿਉਂ ਇੱਥੇ ਦਾ ਖਾਣੇ ਬੜੀ ਕਰ ਰਿਹਾ ਹੈ। ਆ ਬਈ ਕੱਟ ਉਸ ਮਾਰਨਾ।
ਪਿਛਾਂ ਹੋ, ਮਾੜਾ ਪਿਛਾਂ ਹੋ ਜਾ, ਪਿਛਾਂ ਹੋ। ਬਣਾ ਤੇ ਇੱਥੇ ਬੇਲੀ ਦਾ।
ਆ ਬਣਾ ਗਿਆ, ਮੈਂ ਹੱਥ ਹੀ ਨੀ ਲਾਇਆ। ਮੈਂ ਪਹਿਲਾਂ ਹਮ ਕਾਲਾ ਪਈ ਮੈਂ ਇਹ ਮੈਂ ਪੜਦਾ ਆ।
ਤੇ ਅਜੇ ਕਿਹੜਾ ਨਿਚੋੜ ਲਾ ਚੰਗੀ ਤਰ੍ਹਾਂ।
ਲੋੜ ਨਹੀਂ ਆਪਣਾ ਫੜੀ। ਆ ਇੱਕ ਗੰਢ ਲਾ ਕੇ ਕਾਲੀ ਨਾ।
ਤੂੰ ਹੀ ਲਾ ਦੇ ਡੰਡਾ। ਇਹ ਬਾਈ ਆਪਣਾ ਇੰਸਟਾਗ੍ਰਾਮ ਦਾ ਲੱਗ ਰਿਹਾ, ਹੁਣ ਲੱਗ ਰਿਹਾ ਜੀ ਆਪਣਾ ਨੰਬਰ ਹੈ ਜਿਹੜਾ ਸੀਰੀਅਸ ਨੰਬਰ ਹੈ। ਹੁਣ ਇੰਸਟਾਗ੍ਰਾਮ ਤੇ ਬਣਾ ਲਾ। ਓਹ ਹੋ ਹੋ ਹੋ, ਫੜੀ ਠੀਕ ਹੈ ਫਿਰ ਗਲਤੀ ਹੋ ਫੜ ਕੇ ਰੱਖ ਲਾਵਾਂਗੇ। ਹੁਣ ਇੰਸਟਾਗ੍ਰਾਮ ਤੇ ਬਣਾ ਦੇ ਪਾ।
ਇਹਦੇ ਵਧੀਆ ਬਣਦੀ ਵਿਕਰੀ। ਇੱਕ ਨੰਬਰ ਦੀ ਇਹ ਬਣਾ ਦੇਣੇ, ਦੂਜੇ ਨੰਬਰ ਦੀ ਇੰਸਟਾਗ੍ਰਾਮ ਤੇ ਬਣਾ ਦੇਣੇ।
ਵੇਖ ਗੋਰੀ।
ਥੋੜ੍ਹਾ ਥੱਲੇ ਕਰ। ਹੋਰ ਨਹੀਂ ਖੜੇ ਆਉਂਦੇ ਇਹਨੂੰ।
ਜਦੋਂ ਇੱਥੇ ਬੰਦੇ ਨੇ
ਬਸ, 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 ਬਸ।
ਮੰਡੀ ਬੰਦ।
ਕਿੰਨੇ ਦਾ ਲੱਗਦਾ ਨੇ?
ਉੱਚਾ ਤਾਂ ਨਹੀਂ ਹੈਗਾ।
ਉਹਨੇ ਕਾਲਾ ਪੈ ਜਾਏਗਾ।
ਹੈਂ?
ਇਹ ਉਹਨਾਂ ਦਾ ਆਪੋ ਰੇਟ ਨੇ।
ਸਹੀ ਹੈ। ਨਹੀਂ, ਗੱਤਾ ਕਿੰਨੇ ਦਾ ਮਿਲੇਗਾ?
ਉੱਚਾ ਹੋਣਾ,
ਇੱਕ ਨੰਬਰ ਦਾ।
ਖੜੇ, ਖੜੇ, ਇੱਧਰ, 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 ਥੱਲੇ ਨਾ।
ਹੈਂ?
ਹਵਾ ਕੱਢ ਦੇਣੇ ਤੈਨੂੰ।
ਐਂ ਨੱਪ ਥੱਲੇ। ਖਿੱਚ ਕੇ।
ਉਹਨਾਂ ਕੋਲ ਬਲੇਡ ਹੁੰਦਾ, ਬਲੇਡ, ਬਿੱਟੂ। ਬਲੇਡ ਲਾ, ਉਹ ਕਾਣ ਕੱਢ ਦਿੰਦੇ, ਕੱਢ ਲੈ।
ਗੰਦਗੀ ਫੈਲਾ ਤੇ ਇੱਕ ਅੱਖਰ ਦਾ ਕੋਈ ਲਵਾਇਆ ਤੇ।
ਗੰਦਗੀ ਨਹੀਂ ਹੈ, ਬਲੇਡ ਨਾਲ ਕਾਣ ਨਿਕਲ ਜਾਂਦੀ।
ਬਲੇਡ ਉੱਥੇ ਲਿਆ ਹੋਣਾ।
ਹਾਂ।
ਲਿਆ।
ਕੋਈ ਸਤਿ ਸ੍ਰੀ ਅਕਾਲ ਜਾਂ ਕੁਛ ਹੈ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਤੇ। ਆਪਣਾ ਜੀ ਇੰਸਟਾਗ੍ਰਾਮ ਤੇ ਯੂਟਿਊਬ।
ਆ ਫੜ।
ਥੱਲੇ ਆਪਣਾ ਨੰਬਰ ਲੱਗ ਰਿਹਾ। ਆ ਬੰਦੇ ਨੇ ਤੀਆ ਥੋੜ੍ਹਾ ਜਿਹਾ ਗਲਤ ਕਰ ਦਿੱਤਾ ਅੱਗੇ ਇੱਕ ਤਾਂ ਮੈਂ ਹੁਣ ਤਾਂ ਬਲੇਟਾਂ ਲਿਆ ਲਿਆ ਕੇ ਤੇ ਹੁਣ ਨਵਾਂ ਤੀਆ ਲਵਾਉਣਾ ਪੈਣਾ।
ਨਹੀਂ, ਨਹੀਂ, ਲੋੜ ਨਹੀਂ, ਨਾ ਤੇ ਕਿ ਮੈਂ ਹਟ ਹੋਇਆ ਨਾ।
ਉਹ ਤੀਆ ਹੱਥ ਦਾ ਹਿੱਦਾ ਗਾ।
ਆਹ ਕਿੱਧਰ ਲਾਈ ਲਿਖਣਾ? ਤੀਆ ਮੈਂ ਨਵਾਂ ਹੀ ਲਵਾਵਾਂ ਇਹਦਾ ਮਿੱਤਰਾ ਤੋਂ।
ਨਹੀਂ, ਨਹੀਂ, ਖਬਰ ਨਾ ਲਾਣਾ ਤਾਂ ਲਾਗੇ। ਮਰ ਮੈਂ ਹਟ ਨਾ। ਤੂੰ ਨਵੇਂ ਲਵਾਣੇ ਲਵਾਣੇ, ਮੈਨੂੰ ਹਟ, ਮੈਨੂੰ ਕਰਨਾ, ਹਟ ਕਰ।
ਖੜ ਜਾ ਯਾਰ, ਇੱਧਰ ਤੇ ਪੱਟੀਏ। ਆਹ ਕਿੱਧਰ ਮੈਂ ਚੜਾਈ ਫਿਰਨਾ। ਇਹ ਸੈੱਟ ਕਰ ਦਿੱਤੀ ਹੈ।
ਹਾਂ।
ਨੰਬਰ ਨੱਪ ਦਿੱਤੇ ਚੰਗਾ।
ਪਰ ਬਲੇਡ ਦੀ ਹੁਣ ਪਿਛਲਾ ਦੀ।
ਇਹ ਲੈ। ਤੂੰ ਹੁਣ ਕੀ ਕਰਨਾ ਈ? ਕੀ ਕਰਨਾ ਹੈ?
ਰੰਗ ਹੀ ਕਰਨਾ, ਕਲਰ।
ਲਾਈਟ ਹੈਗੀ ਹੈ? ਇਹਦੇ ਸਮਾਨ ਤਾਂ ਰੱਖੀ ਜਿਹੜਾ ਰਹਿੰਦਾ ਹੈ।
ਆਪਣੇ ਮੰਜੇ ਰਹਿ ਗਏ ਦੋ।
ਆਪਣੇ ਰਹਾ ਝੂਠ ਨਹੀਂ ਮਾਰਿਆ ਛਿੰਦੂ ਕਿੱਧਰ ਗਿਆ?
ਇਹਦਾ ਨਿਬੇੜ ਕੇ ਲਾਈਟਾਂ ਲੂਟਾਂ ਸਾਰੀਆਂ ਤਾਰਾਂ ਤੂਰਾਂ ਕਰਕੇ ਹਟ ਇਹਦਾ।
ਇਹਦਾ
ਡਿੱਕ ਤਾਰ ਕੱਢ ਗਿਆ ਨਾ। ਆ ਪੰਮਾ ਲਾਈ ਉਠਾ ਦੀ ਡਿੱਕ ਲੱਕੜਾਂ ਪਹਿਲਾਂ ਹੀ।
ਨਹੀਂ, ਨਹੀਂ, ਇਹ ਤਾਂ ਇਹ ਤਾਂ ਰਗੋਂ ਲਾਏ ਨੇ ਬਕਸੇ ਤਾਰਾਂ ਬੈਗ ਲਾਈ ਨਹੀਂ ਹੈ।
ਕੀ ਅੜੀਆਂ?
ਬਕਸੇ ਮੈਂ ਨੱਚਾ ਦੀ ਤਾਂ ਹੋਟੀ ਲੈ ਲਿਆ।
ਕੋਈ ਨਹੀਂ ਚੱਲੇ, ਕੋਈ ਨਹੀਂ ਚੱਲੇ।
ਚੱਲਦੇ ਹੀ ਪਰ।
ਅੱਛਾ, ਇਹ ਹੁਣ ਪੈ ਗਿਆ ਨਵਾਂ ਨਾਲ।
ਬਣਾ ਚੱਲਦੇ।
ਵੀਰ ਜੀ, ਆਪਾਂ ਤੁਹਾਨੂੰ ਕੱਲ੍ਹ ਦਿਖਾਇਆ ਸੀ ਦੂਸਰਾ ਕੰਬਾਈਨ ਬਾਰੇ ਕਿ ਤੁਸੀਂ ਕਿਹਾ ਵੀ ਕੰਬਾਈਨ ਦੀ ਡੰਡ ਲਾਤੀ ਆ, ਪੇਂਟ ਨਹੀਂ ਸਹੀ ਕੀਤਾ, ਪੇਂਟ ਵਗੈਰਾ ਗਲਤ ਕੀਤਾ। ਉਹ ਜੀ ਆਪਣਾ ਪ੍ਰਾਈਮ।